ਵੀ ਅੱਠ ਸਾਲ ਦੀ ਇਸ ਬੈਟਰੀ ਦੀ ਵਾਰੰਟੀ ਦਿੰਦੀ ਆ ਕੰਪਨੀ। ਸਪੋਜ਼ ਕਰ ਲਓ ਜੇ ਇਹ ਦੋ ਪੁਆਇੰਟ ਜ਼ੀਰੋ ਇੰਜਨ ਦਸ ਦੀ ਐਵਰੇਜ ਦੇ ਰਿਹਾ, ਸਪੋਜ਼ ਕਰੋ ਅੱਠ ਦੀ ਜਾਂ ਦਸ ਦੀ ਐਵਰੇਜ ਦੇ ਰਿਹਾ ਪਰ ਕਿਲੋਮੀਟਰ ਪਰ ਲੀਟਰ ਦੇ ਨਾਲ, ਤਾਂ ਇਹ ਬੈਟਰੀ ਦੇ ਨਾਲ ਜਿਹੜੀ ਇਹਦੀ ਐਵਰੇਜ ਹੈਗੀ ਉਹ ਪੰਜ ਚਾਰ ਕਿਲੋਮੀਟਰ ਹੋਰ ਵੱਧ ਜੂ। ਬਾਕੀ ਇਹਨੂੰ ਹੀਟ ਨਾ ਹੋਵੇ ਤਾਂ ਕਰਕੇ ਸਾਈਡ ਦੇ ਉੱਤੇ ਇਹਦੇ ਹਵਾ ਵਾਲਾ ਸਿਸਟਮ ਹੈਗਾ ਜਿਹੜਾ ਦਿੱਤਾ ਹੁੰਦਾ ਗਾ। ਤੇ ਇਸ ਟਾਈਮ ਅਸੀਂ ਹੈਗੇ ਆਂਗੇ ਜੀ ਟੋਇੋਟਾ ਦੇ ਸਟਾਲ ਦੇ ਉੱਤੇ। ਟੋਇੋਟਾ ਦੇ ਸਟਾਲ ਦੇ ਉੱਤੇ ਜਿਹੜੀ ਇਹਨਾਂ ਦੀ ਗੱਡੀ ਆਉਂਦੀ ਹੈਗੀ ਇਨੋਵਾ ਜਿਹੜੀ ਹਾਈ ਕ੍ਰੋਸ, ਉਹਦਾ ਕੱਟ ਸੈਕਸ਼ਨ ਮਤਲਬ ਪ੍ਰੋਪਰ ਦਿਖਾਇਆ ਹੋਏਗਾ ਵੀ ਗੱਡੀ ਜਿਹੜੀ ਇਲੈਕਟ੍ਰੋਨਿਕ ਗੱਡੀਆਂ ਨੇ ਜਾਂ ਹਾਈਬ੍ਰਿਡ ਗੱਡੀਆਂ ਨੇਗੀਆਂ ਉਹ ਕਿਵੇਂ ਚੱਲਦੀਆਂ ਨੇਗੀਆਂ ਤੇ ਕਿਵੇਂ ਕਿਵੇਂ ਮਤਲਬ ਇਹਨਾਂ ਦੇ ਜਿਹੜੇ ਸਾਰੇ ਕੰਪੋਨੈਂਟ ਨੇਗੇ ਉਹ ਕਿੱਥੇ ਕਿੱਥੇ ਫਿੱਟ ਕੀਤੇ ਹੁੰਦੇ ਨੇ। ਕਿਉਂਕਿ ਨਾ ਕਈ ਵਾਰੀ ਮਤਲਬ ਆਮ ਲੋਕਾਂ ਦੇ ਵਿੱਚ ਹੁਣ ਥੋੜ੍ਹਾ ਡਰ ਥੋੜ੍ਹਾ ਥੋੜ੍ਹਾ ਹੈ, ਜਿਹੜੇ ਬੰਦੇ ਨੇ ਅੱਜ ਤੱਕ ਈ ਵੀ ਗੱਡੀ ਨਹੀਂ ਚਲਾਈ ਜਾਂ ਉਹ ਜਿਨ੍ਹਾਂ ਦਾ ਈ ਵੀ ਦਾ ਐਕਸਪੀਰੀਅੰਸ ਨਹੀਂ ਰਿਹਾ, ਉਹਨਾਂ ਦੇ ਮਨ ਦੇ ਵਿੱਚ ਵੀ ਯਾਰ ਗੱਡੀ ਦੇ ਵਿੱਚ ਜੇ ਕੋਈ ਚੀਜ਼ ਵੱਜੀ, ਟੱਕਰ ਹੋ ਗਈ ਕਿਸੇ ਚੀਜ਼ ਦੇ ਨਾਲ, ਤਾਂ ਵੀ ਉਸ ਟੱਕਰ ਦੇ ਨਾਲ ਬੈਟਰੀ ਦਾ ਪੜਾਕਾ ਨਾ ਪੈ ਜਾਂ ਇੱਦਾਂ ਉੱਦਾਂ ਕੁਛ ਨਾ ਹੋ ਜੇ ਨਾ, ਕਿਉਂਕਿ ਕਈ ਵਾਰੀ ਆਪਾਂ ਰੀਲਾਂ ਰੂਲਾਂ ਦੇਖੀਆਂ ਨੇ ਇੱਦਾਂ। ਅਤੇ ਆਪਾਂ ਕਹਿ ਦਈਏ ਵੀ ਇੱਦਾਂ ਦੀ ਕੋਈ ਸਿਸਟਮ ਨਹੀਂ ਹੁੰਦੀ, ਕਿਉਂਕਿ ਹੁਣ ਜਿਵੇਂ ਆਹ ਐਚ ਈ ਵੀ ਬੈਟਰੀ ਹੈ ਨਾ, ਇਹਨੂੰ ਬੈਟਰੀ ਨੂੰ ਫਿੱਟ ਹੀ ਇਸ ਤਰੀਕੇ ਨਾਲ ਕੀਤਾ ਹੋਇਆ ਗਾ ਆਸੇ ਪਾਸਿਓਂ ਵੀ ਬੈਟਰੀ ਹਿੱਲ ਹੀ ਨਹੀਂ ਸਕਦੀ। ਇੱਕ ਤਾਂ ਆਮ ਆਪਣੀਆਂ ਜਿਹੜੀਆਂ ਬੈਟਰੀਆਂ ਹੁੰਦੀਆਂ ਜਿਨ੍ਹਾਂ ਦੀ ਪਲਾਸਟਿਕ ਦੀ ਬਾਡੀ ਹੁੰਦੀ ਹੈ ਨਾ, ਰਬੜ ਦੀ, ਪਲਾਸਟਿਕ ਦੀ, ਪਰ ਇੱਥੇ ਜਿਹੜਾ ਕਹਿ ਦਈਏ ਇਹ ਪੂਰੀ ਸਟੀਲ ਦੀ ਬਾਡੀ ਹੈਗੀ, ਜਿਸ ਮਟੀਰੀਅਲ ਤੋਂ ਗੱਡੀ ਬਣੀ ਹੈ ਪੂਰੀ ਉਸੇ ਮਟੀਰੀਅਲ ਦੀ ਬਾਡੀ ਹੈਗੀ। ਤੇ ਬਾਕੀ ਇਹਨੂੰ ਹੀਟ ਨਾ ਹੋਵੇ ਤਾਂ ਕਰਕੇ ਸਾਈਡ ਦੇ ਉੱਤੇ ਇਹਦੇ ਹਵਾ ਵਾਲਾ ਸਿਸਟਮ ਹੈਗਾ ਜਿਹੜਾ ਦਿੱਤਾ ਹੁੰਦਾ ਗਾ। ਇਹ ਤਾਂ ਇਹਦਾ ਆ ਗਿਆ ਪਾਵਰ ਕੰਟਰੋਲ ਯੂਨਿਟ। ਉਸ ਤੋਂ ਬਾਅਦ ਨਾਲ ਇਹਦੇ ਇੱਕ ਜਨਰੇਟਰ ਹੁੰਦਾ ਗਾ। ਜਦੋਂ ਗੱਡੀ ਦਾ ਇੰਜਨ ਫ੍ਰੀ ਹੈਗਾ, ਟਾਇਰਾਂ ਨੂੰ ਪਾਵਰ ਨਹੀਂ ਦੇ ਰਿਹਾ, ਤਾਂ ਉਦੋਂ ਇਹ ਜਨਰੇਟਰ ਹੈਗਾ ਜਿਹੜਾ ਬੈਟਰੀ ਨੂੰ ਚਾਰਜ ਕਰਦਾ ਗਾ, ਇਸ ਬੈਟਰੀ ਨੂੰ ਪਾਵਰ ਦਿੰਦਾ ਗਾ ਜਨਰੇਟਰ। ਇੰਜਣ ਤੋਂ ਪਾਵਰ ਲੈ ਕੇ ਉਹ ਬੈਟਰੀ ਨੂੰ ਚਾਰਜ ਕਰ ਦਿੰਦਾ, ਕਿਉਂਕਿ ਇੰਜਨ ਦੀ ਪਾਵਰ ਤਾਂ ਵੈਸੇ ਵੀ ਵੇਸਟ ਹੋ ਰਹੀ ਹੁੰਦੀ ਹੈ ਨਾ ਜਦੋਂ ਗੱਡੀ ਚੱਲ ਨਹੀਂ ਰਹੀ ਹੈਗੀ, ਮੰਨ ਲਓ ਖੜ੍ਹੀ ਹੈ ਗੱਡੀ, ਤਾਂ ਉਸ ਟਾਈਮ ਇੰਜਨ ਦੀ ਪਾਵਰ ਵੇਸਟ ਹੋ ਰਹੀ। ਤੇ ਬਾਕੀ ਉਦੋਂ ਜਨਰੇਟਰ ਹੈਗਾ ਜਿਹੜਾ ਪਾਵਰ ਇਹਨੂੰ ਦਿੰਦਾ ਹੈਗਾ ਬੈਟਰੀ ਨੂੰ, ਕਿਉਂਕਿ ਜਦੋਂ ਗੱਡੀ ਖੜ੍ਹੀ ਹੁੰਦੀ ਹੈ ਨਾ ਇੱਕ ਜਗ੍ਹਾ ਦੇ ਉੱਤੇ, ਮਤਲਬ ਜਾਂ ਆਪਾਂ ਕਹਿ ਦਈਏ ਵੀ ਕੋਈ ਢਾਲ ਵਾਲਾ ਏਰੀਆ ਆ ਗਿਆ, ਉਦੋਂ ਆਪਾਂ ਕਲੱਚ ਦੇ ਉੱਤੇ ਪੈਰ ਰੱਖ ਲਿਆ, ਤਾਂ ਉਸ ਟਾਈਮ ਜਿਹੜਾ ਇੰਜਨ ਹੈਗਾ ਉਹ ਫ੍ਰੀ ਚੱਲ ਰਿਹਾ, ਤਾਂ ਉਦੋਂ ਇਹ ਜਨਰੇਟਰ ਆਟੋਮੈਟਿਕਲੀ ਚੱਲ ਪਊਗਾ, ਆਪਾਂ ਨੂੰ ਪਤਾ ਹੀ ਨਹੀਂ ਲੱਗਣਾ ਹੈਗਾ ਵੀ ਕਿਹੜੇ ਵੇਲੇ ਜਨਰੇਟਰ ਚੱਲਦਾ ਗਾ, ਕਿਹੜੇ ਵੇਲੇ ਬੈਟਰੀ ਚਾਰਜ ਹੁੰਦੀ ਆ ਤੇ ਕਿਹੜੇ ਵੇਲੇ ਬੈਟਰੀ ਤੋਂ ਟਾਇਰਾਂ ਨੂੰ ਪਾਵਰ ਜਾਂਦੀ ਆ ਜਾਂ ਕਿਹੜੇ ਵੇਲੇ ਇੰਜਨ ਆਪਣੇ ਆਪ ਬੰਦ ਹੁੰਦਾ ਗਾ, ਆਪਾਂ ਨੂੰ ਕੋਈ ਸੈਂਸ ਨਹੀਂ ਹੁੰਦਾ। ਇਹ ਸਾਰਾ ਕੰਮ ਆਟੋਮੈਟਿਕਲੀ ਹੁੰਦਾ ਰਹਿੰਦਾ ਗਾ। ਤੇ ਇਹਦੇ ਬਾਰੇ ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਹੋਰ ਜਾਣੀ ਜਿੰਨੀ ਕੁ ਮਤਲਬ ਮੇਰੇ ਧਿਆਨ ਦੇ ਵਿੱਚ ਆ ਜਾਣਕਾਰੀ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰਾਂ। ਉਹ ਇਹ ਹੈ ਕਿ ਵੀ ਇਹ ਗੱਡੀ ਹੈਗੀ ਜਿਵੇਂ ਵੀਹ ਦੀ ਸਪੀਡ ਤੱਕ ਜਦੋਂ ਆਪਾਂ ਸ਼ਹਿਰ ਦੇ ਵਿੱਚ ਚੱਲ ਰਹੇ ਹਾਂਗੇ, ਜਿੱਥੇ ਗੱਡੀ ਨੂੰ ਜ਼ਿਆਦਾ ਪਾਵਰ ਦੀ ਲੋੜ ਨਹੀਂ ਹੈਗੀ ਹੈ ਨਾ, ਕੋਈ ਟਰੈਫਿਕ ਵਾਲਾ ਏਰੀਆ, ਤਾਂ ਵੀਹ ਦੀ ਸਪੀਡ ਤੱਕ ਇਹ ਗੱਡੀ ਜਿਹੜੀ ਚੱਲਦੀ ਹੈਗੀ ਬੈਟਰੀ ਦੇ ਉੱਤੇ ਚੱਲਦੀ ਹੈ। ਵੀਹ ਤੋਂ ਬਾਅਦ ਜਿਹੜਾ ਇੰਜਨ ਤੇ ਬੈਟਰੀ ਦੋਨਾਂ ਦੀ ਪਾਵਰ ਕੰਜ਼ਿਊਮ ਹੁੰਦੀ ਹੈ। ਤਾਂ ਜਿੱਥੇ ਜਿੱਥੇ ਇੰਜਨ ਫ੍ਰੀ ਹੁੰਦਾਗਾ, ਇੱਕ ਚੀਜ਼ ਹੋਰ ਆ, ਇਹਦੇ ਟਾਇਰਾਂ ਤੋਂ ਵੀ ਮਤਲਬ ਬੈਟਰੀ ਨੂੰ ਪਾਵਰ ਮਿਲਦੀ ਹੈਗੀ। ਜੇ ਮੰਨ ਲਓ ਗੱਡੀ ਢਾਲ ਦੇ ਵਿੱਚ ਚੱਲ ਰਹੀ ਹੈਗੀ, ਢਲਾਈ ਦੇ ਵਿੱਚ, ਜਾਂ ਗੱਡੀ ਦੇ ਆਪਾਂ ਕਲੱਚ ਦੇ ਉੱਤੇ ਪੈਰ ਰੱਖ ਲਿਆ ਤਾਂ ਗੱਡੀ ਫ੍ਰੀ ਹੋ ਗਈ ਹੈ ਨਾ, ਆਪਣੇ ਆਪ ਰੁੜ ਰਹੀ ਹੈ, ਤਾਂ ਉਦੋਂ ਟਾਇਰਾਂ ਚੋਂ ਪਾਵਰ ਨਿਕਲ ਕੇ ਇਸ ਬੈਟਰੀ ਨੂੰ ਪਾਵਰ ਜਾਊਗੀ। ਇੱਦਾਂ ਸਿਸਟਮ ਇਹਦਾ ਕੰਮ ਕਰਦਾ ਹੈਗਾ। ਤੇ ਇਹ ਆ ਗਿਆ ਹਾਈਬ੍ਰਿਡ ਸਿਸਟਮ। ਬਾਹਰਲੀਆਂ ਕੰਟਰੀਆਂ ਦੇ ਵਿੱਚ ਇਹ ਸੌਦਾ ਬਹੁਤ ਟਾਈਮ ਤੋਂ ਚੱਲ ਰਿਹਾ ਹੈਗਾ। ਇਹਦੇ ਨਾਲ ਪੈਟਰੋਲ ਦੇ ਉੱਤੇ ਚੱਲਣ ਵਾਲਾ ਇੰਜਨ ਆ, ਜਿਵੇਂ ਹੁਣ ਗੈਸੋਲੀਨ ਇੰਜਨ ਹੈ, ਇਹਦੇ ਵਿੱਚ ਦੋ ਪੁਆਇੰਟ ਜ਼ੀਰੋ T N G A gasoline engine, ਉਹ ਦੇਖੋ ਤੁਸੀਂ ਲਿਖਿਆ ਪਿਆ ਨਾ। ਤਾਂ ਜੇ ਇਹ ਇਕੱਲਾ ਇੰਜਨ ਹੋਊਗਾ ਤਾਂ ਸਪੋਜ਼ ਕਰ ਲਓ ਜੇ ਇਹ ਦੋ ਪੁਆਇੰਟ ਜ਼ੀਰੋ ਇੰਜਨ ਦਸ ਦੀ ਐਵਰੇਜ ਦੇ ਰਿਹਾ, ਸਪੋਜ਼ ਕਰੋ ਅੱਠ ਦੀ ਜਾਂ ਦਸ ਦੀ ਐਵਰੇਜ ਦੇ ਰਿਹਾ ਪਰ ਕਿਲੋਮੀਟਰ ਪਰ ਲੀਟਰ ਦੇ ਨਾਲ, ਤਾਂ ਇਹ ਬੈਟਰੀ ਦੇ ਨਾਲ ਜਿਹੜੀ ਇਹਦੀ ਐਵਰੇਜ ਹੈਗੀ ਉਹ ਪੰਜ ਚਾਰ ਕਿਲੋਮੀਟਰ ਹੋਰ ਵੱਧ ਜੂਗੀ, ਜਾਣੀ ਇਹ ਇਸੇ ਐਵਰੇਜ ਨੂੰ ਉਹ ਚੌਦਾਂ ਪੰਦਰਾਂ ਤੱਕ ਲੈ ਜਾਊਗਾ। ਤੇ ਇਹ ਜਿਹੜਾ ਹਾਈਬ੍ਰਿਡ ਸਿਸਟਮ ਦਾ ਫਾਇਦਾ ਫਾਇਦਾ ਹੁੰਦਾ ਗਾ, ਠੀਕ ਹੈ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਜਿਹੜਾ ਇਹਦੇ ਵਿੱਚ ਸੈਟਅਪ ਜਿਹੜਾ ਲੱਗਿਆ ਹੋਇਆ ਹੈਗਾ। ਆ ਪਿੱਛੇ ਦੇਖੋ ਬੂਟ ਸਪੇਸ ਵੀ ਚੰਗਾ ਰਹਿ ਜਾਂਦਾ ਗਾ। ਕਈ ਗੱਡੀਆਂ ਦੇ ਇੱਥੇ ਪਿੱਛੇ ਬੈਟਰੀ ਹੈਗੀ, ਜਿਵੇਂ ਇਹਨਾਂ ਦੀ ਵੀ ਜਿਹੜੀ ਹਾਈ ਕ੍ਰੋਸ ਆਉਂਦੀ ਆ, ਸੌਰੀ ਹਾਈ ਰਾਈਡਰ ਆਉਂਦੀ ਹੈਗੀ ਛੋਟੀ ਗ੍ਰੈਂਡ ਵਿਟਾਰਾ ਦੇ ਬਰਾਬਰ ਦੀ, ਹੈ ਨਾ, ਉਹਦੇ ਪਿੱਛੇ ਬੈਟਰੀ ਹੈਗੀ ਤੇ ਇਹਦੇ ਵਿੱਚ ਇੱਥੇ ਬੈਟਰੀ ਹੈਗੀ। ਤੇ ਉੱਦਾਂ ਜਿੰਨੀ ਕੁ ਗੱਲ ਮੈਂ ਸੁਣੀ ਹੈਗੀ ਵੀ ਅੱਠ ਸਾਲ ਦੀ ਇਸ ਬੈਟਰੀ ਦੀ ਵਾਰੰਟੀ ਦਿੰਦੀ ਆ ਕੰਪਨੀ। ਅੱਠ ਸਾਲ ਇਸ ਹਾਈਬ੍ਰਿਡ ਸਿਸਟਮ ਦਾ ਜ਼ਿੰਮੇਵਾਰ ਜ਼ਿੰਮੇਵਾਰੀ ਹੈ ਜਿਹੜੀ ਉਹ ਕੰਪਨੀ ਦੀ ਆ। ਬਾਕੀ ਇੰਟੀਰੀਅਰ ਵੀ ਇਸ ਗੱਡੀ ਦਾ ਸੋਹਣਾ ਗਾ, ਕਾਫੀ ਲੋਕ ਚਲਾ ਵੀ ਰਹੇ ਨੇਗੇ, ਬਹੁਤ ਸੋਹਣੀ ਗੱਡੀ ਦਾ ਜਾਣੀ ਰਿਜ਼ਲਟ ਓਵਰਆਲ ਆਇਆ ਗਾ। ਤੇ ਬਾਕੀ ਦੇਖੋ ਇੱਦਾਂ ਕੱਟ ਸੈਕਸ਼ਨ ਆ ਤੇ ਪੂਰਾ ਜਿਹੜਾ ਪ੍ਰੋਪਰ ਡਿਜ਼ਾਈਨ ਹੈ ਇਸ ਗੱਡੀ ਦਾ ਇਹ ਉਹ ਆ ਆ ਗਿਆ, ਇਸ ਤਰ੍ਹਾਂ ਦੀ ਗੱਡੀ ਹੈਗੀ। ਸੋ ਕਿਵੇਂ ਲੱਗੀ ਵੀਡੀਓ ਆਪਣਾ ਕਮੈਂਟ ਕਰਿਓ। ਸਤਿ ਸ਼੍ਰੀ ਅਕਾਲ ਜੀ।